ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ, ਜਿੱਥੇ ਖਬਰ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਅੱਜ ਮੈਂ ਚਰਚਾ ਕਰੂੰਗੀ ਤਿੰਨ ਵੱਡੀਆਂ ਖਬਰਾਂ ਬਾਰੇ, ਜੋ ਸਿਰਫ ਖਬਰਾਂ ਹੀ ਨਹੀਂ ਬਲਕਿ ਸਾਡੇ ਸਮਾਜ, ਸਿਆਸਤ ਅਤੇ ਧਾਰਮਿਕ ਜੀਵਨ ਨਾਲ ਵੀ ਜੁੜੀਆਂ ਹੋਈਆਂ ਨੇ। ਪਰ ਇਹਨਾਂ ਖਬਰਾਂ ਵੱਲ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਬੀਤੇ ਦਿਨ ਅੰਗੀਠੀ ਬਾਲਣ ਦੇ ਕਾਰਨ ਤਿੰਨ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਖਬਰ ਆਈ ਸੀ ਕਿ ਅੰਗੀਠੀ ਦੇ ਕਾਰਨ ਜੋ ਧੂ ਜ਼ਹਿਰੀਲਾ ਧੂੰਆਂ ਨਿਕਲਦਾ ਹੈ, ਦਮ ਘੁੱਟਣ ਕਾਰਨ ਮੌਤ ਹੋ ਗਈ ਹੈ। ਤੇ ਤੁਹਾਨੂੰ ਚੇਤਾਵਨੀ ਦਿੰਦੇ ਹਾਂ ਕਿ ਅੰਗੀਠੀ ਨਾ ਹੀ ਬਾਲਿਆ ਕਰੋ। ਸਰਦੀਆਂ ਦੇ ਵਿੱਚ ਅਕਸਰ ਲੋਕ ਅੰਗੀਠੀ ਬਾਲਦੇ ਆ, ਪਰ ਇਸ ਕਾਰਨ ਕਈ ਮੌਤਾਂ ਹੋ ਰਹੀਆਂ ਨੇ। ਤੇ ਹੁਣ ਆਪਦੇ ਆਪਾਂ ਮਾਮਲੇ ਤੇ ਚਰਚਾ ਤੇ ਵਾਪਸ ਆਉਂਦੇ ਹਾਂ, ਤਾਂ ਹੁਣ ਤੁਰੰਤ ਪਹਿਲੀ ਘਟਨਾ ਵੱਲ ਚੱਲੀਏ, ਜਿਸ ਦਾ ਸਿਰਲੇਖ ਹੈ ਐਸਜੀਪੀਸੀ ਤੇ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ। ਜੀ ਹਾਂ ਦੋਸਤੋ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹਾਲ ਹੀ ਵਿੱਚ ਕਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖਾਂ ਦੇ ਜਾਗਤ ਜੋਤ ਗੁਰੂ ਨੇ। ਇਸ ਤੌਰ ਤੇ ਜੋ ਪਿਛਲੇ ਸਮੇਂ ਤੋਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਸੰਬੰਧੀ ਮਾਮਲਾ ਚੱਲ ਰਿਹਾ ਸੀ, ਉਸ ਦੀ ਜਾਂਚ ਸਰਦਾਰ ਈਸਰ ਸਿੰਘ ਆਧਾਰਿਤ ਪੜਤਾਲ ਕਮਿਸ਼ਨ ਵੱਲੋਂ ਕੀਤੀ ਗਈ। ਇਸ ਕਮਿਸ਼ਨ ਦੀ ਰਿਪੋਰਟ ਵਿੱਚ ਸਪਸ਼ਟ ਲਿਖਿਆ ਗਿਆ ਹੈ ਕਿ ਕੁਝ ਕਰਮਚਾਰੀ ਅਤੇ ਅਧਿਕਾਰੀ ਆਪਣੀ ਭ੍ਰਿਸ਼ਟ ਲਾਲਚ ਕਾਰਨ ਪਾਵਨ ਸਰੂਪਾਂ ਦੇ ਫੰਡਾਂ ਨੂੰ ਟਰਸਟ ਵਿੱਚ ਜਮ੍ਹਾਂ ਨਹੀਂ ਕਰਵਾਇਆ ਅਤੇ ਬਿੱਲ ਵੀ ਨਹੀਂ ਕੱਟੇ। ਇਹ ਸਿਰਫ ਧਾਰਮਿਕ ਭ੍ਰਿਸ਼ਟਾਚਾਰ ਨਹੀਂ ਬਲਕਿ ਸਮਾਜ ਅਤੇ ਸੰਗਤ ਲਈ ਵੀ ਇੱਕ ਸੰਕਟ ਹੈ। ਆਪਾਂ ਅਕਸਰ ਦੇਖਦੇ ਹਾਂ ਕਿ ਲੋਕ ਭ੍ਰਿਸ਼ਟ ਹੋ ਕੇ ਇਹ ਵੀ ਨਹੀਂ ਦੇਖਦੇ ਕਿ ਉਹ ਕਰ ਕੀ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਇਸ ਮਾਮਲੇ ਵਿੱਚ ਸੋਲਾਂ ਮੁਲਜ਼ਮਾਂ ਦੇ ਨਾਂ ਦਰਜ ਕੀਤੇ ਅਤੇ ਐਸਜੀਪੀਸੀ ਵੱਲੋਂ ਇਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਗਈ। ਜਥੇਦਾਰ ਨੇ ਸਪਸ਼ਟ ਕੀਤਾ ਹੈ ਕਿ ਕੋਈ ਵੀ ਸਿਆਸੀ ਧਿਰ ਇਸ ਮਾਮਲੇ ਤੋਂ ਲਾਭ ਨਾ ਲਵੇ, ਕਿਉਂਕਿ ਇਹ ਸਿੱਖਾਂ ਦੀ ਆਦਰਪੂਰਵ ਸੰਸਥਾ ਦਾ ਮਾਮਲਾ ਹੈ ਅਤੇ ਸੰਗਤ ਦੇ ਹਿੱਤਾਂ ਨਾਲ ਜੁੜਿਆ ਹੋਇਆ ਹੈ। ਇਸ ਮਾਮਲੇ ਨੇ ਸੰਗਤ ਵਿੱਚ ਬਹੁਤ ਸਾਰੀਆਂ ਚਰਚਾਵਾਂ ਪੈਦਾ ਕੀਤੀਆਂ ਨੇ। ਲੋਕ ਸੋਚ ਰਹੇ ਨੇ ਕਿ ਸਿਰਫ ਵਿਭਾਗੀ ਕਾਰਵਾਈ ਹੀ ਕਾਫੀ ਹੈ ਜਾਂ ਸੰਗਤ ਦੀ ਭਾਗੀਦਾਰੀ ਵੀ ਬਹੁਤ ਜ਼ਰੂਰੀ ਹੈ। ਇਹ ਇੱਕ ਸੰਕੇਤ ਹੈ ਕਿ ਜੇ ਸਾਡਾ ਹਰ ਪਰਿਵਾਰ ਇਸ ਪ੍ਰਕਿਰਿਆ ਵਿੱਚ ਜਾਗਰੂਕ ਰਹੇ ਤਾਂ ਅਸੀਂ ਅਸਲ ਭ੍ਰਿਸ਼ਟਾਚਾਰ ਨੂੰ ਰੋਕ ਸਕਦੇ ਹਾਂ। ਇਸ ਘਟਨਾ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਸੰਸਥਾਵਾਂ ਵਿੱਚ ਪਾਰਦਰਸ਼ਤਾ, ਨਿਆਂ ਅਤੇ ਜਵਾਬਦੇਹੀ ਅਹਿਮ ਨੇ ਅਤੇ ਜਥੇਦਾਰ ਵੀ ਜੀ ਵੱਲੋਂ ਜਾਰੀ ਕੀਤੇ ਆਦੇਸ਼ ਸੰਗਤ ਨੂੰ ਇਹ ਸਮਝਾਉਂਦੇ ਹਨ ਕਿ ਸਿਰਫ ਸ਼ਬਦਾਂ ਨਾਲ ਨਹੀਂ, ਕਾਰਵਾਈ ਨਾਲ ਹੀ ਅਸਲ ਬਦਲਾਅ ਆਉਂਦੇ ਨੇ। ਹੁਣ ਦੋਸਤੋ ਚੱਲੀਏ ਅਗਲੀ ਘਟਨਾ ਵੱਲ।
ਜਿਸ ਵਿੱਚ ਗੱਲ ਕਰਾਂਗੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਬਾਰੇ। ਜੀ ਹਾਂ, ਡੀਆਈਜੀ ਹਰਚਰਨ ਸਿੰਘ ਭੁੱਲਰ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਰਹਿ ਰਹੇ ਨੇ। ਇਹ ਮਾਮਲਾ ਅੱਜ ਵੀ ਬਹੁਤ ਚਰਚਿਤ ਹੈ ਕਿਉਂਕਿ ਸੀਬੀਆਈ ਵੱਲੋਂ ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਹੁਣ ਉਹਨਾਂ ਨੇ ਹਾਈ ਕੋਰਟ ਵਿੱਚ ਪਟੀਸ਼ਨ ਵਾਪਸ ਲੈ ਲਈ ਹੈ। ਇਸ ਮਾਮਲੇ ਨੂੰ ਸਮਝਣ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਡੀਆਈਜੀ ਭੁੱਲਰ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਜ਼ਮਾਨਤ ਮਿਲ ਚੁੱਕੀ ਹੈ। ਇਸ ਦੇ ਬਾਵਜੂਦ ਉਹਨਾਂ ਵੱਲੋਂ ਆਪਣੀ ਗ੍ਰਿਫਤਾਰੀ ਨੂੰ ਗੈਰ ਜ਼ਰੂਰੀ ਦੱਸਦੇ ਹੋਏ ਪਟੀਸ਼ਨ ਦਾਖਲ ਕੀਤੀ ਗਈ ਸੀ। ਹੁਣ ਇਸ ਪਟੀਸ਼ਨ ਨੂੰ ਵਾਪਸ ਲੈ ਕੇ ਮਾਮਲੇ ਦੀ ਸੁਣਵਾਈ ਰੋਕ ਦਿੱਤੀ ਹੈ। ਦੋਸਤੋ, ਇਹ ਮਾਮਲਾ ਸਾਨੂੰ ਇਹ ਸਿਖਾਉਂਦਾ ਹੈ ਕਿ ਕਈ ਵਾਰੀ ਪ੍ਰਸ਼ਾਸਨ ਅਤੇ ਨਿਆਂ ਪ੍ਰਕਿਰਿਆ ਵਿੱਚ ਸਿਆਸੀ ਅਤੇ ਵਿਅਕਤੀਗਤ ਦਬਾਅ ਵੀ ਕਿਵੇਂ ਨਤੀਜੇ ਤੇ ਅਸਰ ਪਾਉਂਦਾ ਹੈ। ਲੋਕ ਸੋਚ ਰਹੇ ਨੇ ਕਿ ਕਿ ਇਹ ਪਟੀਸ਼ਨ ਵਾਪਸ ਲੈਣਾ ਅਸਲ ਵਿੱਚ ਨਿਆਂ ਲਈ ਲਾਭਦਾਇਕ ਹੈ ਜਾਂ ਨਹੀਂ। ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਦੱਸਿਓ। ਇਸ ਮਾਮਲੇ ਦੀ ਗਹਿਰਾਈ ਨਾਲ ਜ਼ਰੂਰ ਇਹ ਸਵਾਲ ਆਉਂਦਾ ਹੈ ਕਿ ਨਿਆਂ ਪ੍ਰਕਿਰਿਆ ਵਿੱਚ ਸੁਤੰਤਰਤਾ, ਜਵਾਬਦੇਹੀ ਅਤੇ ਸਮਾਜਿਕ ਭਰੋਸਾ ਕਿੰਨਾ ਮਹੱਤਵਪੂਰਨ ਹੈ। ਡੀਆਈਜੀ ਭੁੱਲਰ ਨੇ ਜੋ ਪਟੀਸ਼ਨ ਵਾਪਸ ਲਈ ਹੈ, ਇਹ ਵੀ ਹਜੇ ਸਸਪੈਂਸ ਬਣਿਆ ਹੋਇਆ ਹੈ ਕਿ ਆਖਰ ਇਸ ਦੀ ਅਸਲ ਵਜ੍ਹਾ ਹੈ। ਹੁਣ ਦੋਸਤੋ, ਅਸੀਂ ਗੱਲ ਕਰਾਂਗੇ ਪੰਜਾਬੀ ਸੰਗੀਤ ਜਗਤ ਤੋਂ ਵੱਡੀ ਖਬਰ ਬਾਰੇ। ਹਾਲ ਹੀ ਵਿੱਚ ਬਰਨਾਲਾ ਪੁਲਿਸ ਨੇ ਗੁਲਾਬ ਸਿੱਧੂ ਉੱਤੇ ਹਮਲੇ ਦੀ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਇਹ ਮਾਮਲਾ ਸਿਰਫ ਸੰਗੀਤਕ ਲੋਕਾਂ ਨੂੰ ਹੀ ਨਹੀਂ, ਸਗੋਂ ਸਮਾਜਿਕ ਸੁਰੱਖਿਆ ਲਈ ਵੀ ਸੰਵੇਦਨਸ਼ੀਲ ਹੈ। ਮੁਲਜ਼ਮਾਂ ਵਿੱਚ ਬਲਜਿੰਦਰ ਸਿੰਘ ਉਰਫ ਕਿੰਦਾ, ਬਲਵਿੰਦਰ ਸਿੰਘ ਉਰਫ ਬਿੰਦਰ ਮਾਨ ਅਤੇ ਗੁਰਵਿੰਦਰ ਸਿੰਘ ਉਰਫ ਗਿੱਲ ਸ਼ਾਮਲ ਨੇ। ਹੁਣ ਪੁਲਿਸ ਨੇ ਉਹਨਾਂ ਕੋਲੋਂ ਅਸਲਾ, ਕਾਰ ਅਤੇ ਮੋਬਾਈਲ ਫੋਨ ਬਰਾਮਦ ਕੀਤੇ ਨੇ। ਇਹ ਹਮਲਾ ਗਾਇਕ ਦੇ ਗਾਣੇ ਵਿੱਚ ਸਰਪੰਚਾਂ ਦਾ ਜ਼ਿਕਰ ਕਰਨ ਨਾਲ ਨਫ਼ਰਤ ਅਤੇ ਬਦਲਾਅ ਦੇ ਕਾਰਨ ਕੀਤਾ ਜਾਣਾ ਸੀ। ਪਰ ਦੋਸਤੋ, ਸਵਾਲ ਇੱਥੇ ਇੱਕ ਹੋਰ ਪੈਦਾ ਹੁੰਦਾ ਹੈ ਕਿ ਜੋ ਗੀਤ ਆ, ਇਹਦਾ ਸਿਰਫ ਇੱਕ ਮਨੋਰੰਜਨ ਦਾ ਸਾਧਨ ਆ, ਇਹਨਾਂ ਨਾਲ ਤਾਂ ਮਨੋਰੰਜਨ ਦਿੱਤਾ ਜਾਂਦਾ ਲੋਕਾਂ ਨੂੰ, ਪਰ ਜੇਕਰ ਸਰਪੰਚ ਵਰਡ ਯੂਜ਼ ਕਰ ਵੀ ਲਿਆ ਤਾਂ ਇਹ 'ਚ ਕਿੱਡੀ ਕੁ ਵੱਡੀ ਖਾਸ ਗੱਲ ਸੀ। ਹੁਣ ਮੁੱਦੇ ਤੇ ਵਾਪਸ ਆਉਂਦੇ ਆ ਤਾਂ ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਨੇ ਕਿਹਾ ਹੈ ਕਿ ਸ਼ਹਿਰ ਦੀ ਅਮਨ ਸ਼ਾਂਤੀ ਭੰਗ ਕਰਨ ਵਾਲੇ ਤੱਤਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਜਾ ਰਹੀ ਹੈ। ਇਹ ਮਾਮਲਾ ਸਾਨੂੰ ਸਿਖਾਉਂਦਾ ਹੈ ਕਿ ਜੇਕਰ ਸਮਾਜ ਵਿੱਚ ਅਜਿਹੇ ਹਮਲੇ ਹੋਣ ਤਾਂ ਨਾ ਸਿਰਫ ਸੰਗੀਤਕ ਲੋਕਾਂ ਬਲਕਿ ਆਮ ਲੋਕਾਂ ਦੀ ਸੁਰੱਖਿਆ ਵੀ ਖਤਰੇ ਵਿੱਚ ਪੈ ਸਕਦੀ ਹੈ। ਇਸ ਘਟਨਾ ਤੋਂ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਸੁਰੱਖਿਆ ਅਤੇ ਕਾਨੂੰਨ ਵਿਵਸਥਾ ਸਮਾਜਿਕ ਸ਼ਾਂਤੀ ਲਈ ਕਿੰਨੀ ਮਹੱਤਵਪੂਰਨ ਹੈ। ਜੇਕਰ ਸਾਡੀ ਪੁਲਿਸ ਇਹੋ ਜਿਹੇ ਕੰਮ ਕਰੇਗੀ ਤਾਂ ਸਮਾਜ ਵਿੱਚ ਸ਼ਾਂਤੀ ਬਣੀ ਰਹੇਗੀ। ਦੋਸਤੋ, ਅੱਜ ਅਸੀਂ ਵੇਖਿਆ ਕਿ ਐਸਜੀਪੀਸੀ ਦੇ ਪਾਵਨ ਸਰੂਪ ਮਾਮਲੇ ਤੋਂ ਲੈ ਕੇ ਡੀਆਈਜੀ ਭੁੱਲਰ ਦੇ ਮਾਮਲੇ ਅਤੇ ਗੁਲਾਬ ਸਿੱਧੂ ਉੱਤੇ ਹਮਲੇ ਤੱਕ ਹਰ ਘਟਨਾ ਸਿਰਫ ਖਬਰ ਨਹੀਂ ਹੈ, ਬਲਕਿ ਇਹ ਸਿਖਾਉਂਦੀ ਹੈ ਕਿ ਜਾਣਕਾਰੀ, ਜਵਾਬਦੇਹੀ ਅਤੇ ਸਮਾਜਿਕ ਭਾਗੀਦਾਰੀ ਨਾਲ ਹੀ ਅਸਲ ਬਦਲਾਅ ਆਉਂਦਾ ਹੈ। ਸਮਾਜ, ਸੰਗਤ, ਸੁਰੱਖਿਆ ਅਤੇ ਨਿਆਂ ਪ੍ਰਕਿਰਿਆ ਸਿਰਫ ਸੰਬੰਧਿਤ ਸੰਸਥਾਵਾਂ ਤੇ ਨਹੀਂ, ਬਲਕਿ ਹਰ ਇੱਕ ਲੋਕ ਦੀ ਚੇਤਨਾ ਤੇ ਸਹਿਯੋਗ ਤੇ ਵੀ ਨਿਰਭਰ ਕਰਦਾ ਹੈ। ਸੋ ਦੋਸਤੋ, ਸੁਰੱਖਿਅਤ ਰਹੋ, ਜਾਣਕਾਰੀ ਨਾਲ ਚੇਤਨ ਰਹੋ ਅਤੇ ਹਕੀਕਤ ਨੂੰ ਸਮਝੋ। ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ।
ਹੋਰ ਵੀ ਬਹੁਤ ਖਬਰਾਂ ਨੇ ਜਿਨ੍ਹਾਂ ਤੇ ਆਪਾਂ ਚਰਚਾ ਕਰਨੀ ਆ, ਪਰ ਸਾਡਾ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਤੇ ਪ੍ਰੋਗਰਾਮ ਇਸੇ ਟਾਈਮ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਵੇਖਦੇ ਰਹੋ Punjabi Link Media ਦੀ ਖਾਸ ਰਿਪੋਰਟ। ਧੰਨਵਾਦ।